ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਉਂਸਲਿੰਗ ਹੋ ਰਹੀ ਆ ਵੱਖ-ਵੱਖ ਸਕੂਲਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹੇ ਆ, ਤੇਈ ਥਾਵਾਂ ਤੇ ਕਾਉਂਸਲਿੰਗ ਚੱਲੇਗੀ। ਹਾਲਾਂਕਿ meritorious ਸਕੂਲ ਦਸ ਨੇਗੇ ਸਿਰਫ ਪੰਜਾਬ ਦੇ ਵਿੱਚ, ਜਿੱਥੇ ਇੱਥੇ meritorious ਸਕੂਲ ਆ ਉੱਥੇ ਉੱਥੇ ਕਾਉਂਸਲਿੰਗ ਹੋਏਗੀ। ਇਸ ਤੋਂ ਬਾਅਦ ਜਿੱਥੇ ਜਿਹੜੇ ਜ਼ਿਲ੍ਹੇ 'ਚ ਨਹੀਂ ਹੈਗਾ, ਉਹਦੇ ਲਈ ਕੋਈ ਵੱਖਰਾ ਸਥਾਨ ਜਿਹੜਾ ਨਿਸ਼ਚਿਤ ਕੀਤਾ ਗਿਆ। ਆਓ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਹੜਾ ਕਿਹੜਾ ਸਥਾਨ ਆ ਜਿੱਥੇ meritorious ਸਕੂਲਾਂ ਦੀ ਜਿਹੜੀ ਕਾਉਂਸਲਿੰਗ ਹੋਏਗੀ, ਤੁਸੀਂ ਜਿਹੜਾ ਪੇਪਰ ਦਿੱਤਾ ਸੀ ਗਿਆਰ੍ਹਵੀਂ ਕਲਾਸ ਦੇ ਲਈ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ meritorious ਸਕੂਲ ਹੈਗੀ ਹੈ ਜੀ, ਇਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਵਾਲੇ ਜਾਂ ਹੋਰ ਨੇੜਲੇ meritorious ਸਕੂਲ ਅੰਮ੍ਰਿਤਸਰ ਵਿੱਚ ਤੁਸੀਂ ਕਾਉਂਸਲਿੰਗ ਕਰਵਾ ਸਕਦੇ ਹੋਗੇ। ਅਤੇ ਜ਼ਰੂਰੀ ਨਹੀਂ ਵੀ ਜ਼ਿਲ੍ਹੇ ਦੇ ਨੇ, ਜ਼ਿਲ੍ਹੇ 'ਚ ਹੀ ਕਰਵਾਉਣੀ ਹੈ, ਜਿਹੜਾ ਸਟੇਸ਼ਨ ਤੁਹਾਨੂੰ ਨੇੜੇ ਪੈਂਦਾ ਉੱਥੇ ਜਾ ਕੇ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਅੱਗੇ ਹੈ ਬਰਨਾਲਾ। ਬਰਨਾਲੇ ਵਾਲੇ ਨੇ ਕਰਾਉਣੀ ਹੈ ਸਕੂਲ ਆਫ ਐਮੀਨੈਂਸ, ਜੋ ਵਿਦਿਆਰਥੀ ਬਰਨਾਲੇ ਦੇ ਨੇ ਜਾਂ ਬਰਨਾਲਾ ਜਿਨ੍ਹਾਂ ਨੂੰ ਨੇੜੇ ਪੈਂਦਾ, School of Eminence Barnala, district Barnala. Bathinda ਵਾਲੇ meritorious ਸਕੂਲ ਬਠਿੰਡਾ ਜੀ, ਬਠਿੰਡਾ ਕਰਵਾ ਸਕਦੇ ਹੋ ਤੁਸੀਂ। ਜਿਹੜਾ ਬਾਦਲ ਰੋਡ ਆ, ਡੱਬਵਾਲੀ ਤੋਂ ਜਾਂਦਾ ਹੈਗਾ, ਉੱਥੇ ਆ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਬਿਲਕੁਲ ਨਾਲ। ਅੱਗੇ ਹੈਗਾ ਫਰੀਦਕੋਟ। ਫਰੀਦਕੋਟ ਦੇ ਵਿੱਚ ਪੀ ਐਮ ਸ਼੍ਰੀ ਡਾਕਟਰ ਮਹਿੰਦਰ ਬਰਾੜ ਸਾਂਬੀ Government Girl Senior Secondary School Faridkot, ਨੇੜੇ ਬੱਸ ਸਟੈਂਡ ਫਰੀਦਕੋਟ ਵਾਲੇ ਇੱਥੇ ਕਰਵਾ ਸਕਦੇ ਹੋ। ਅੱਗੇ ਹੈ ਫਤਿਹਗੜ੍ਹ ਸਾਹਿਬ, ਡਾਈਟ ਹੈਗੀ, ਡਾਈਟ ਫਤਿਹਗੜ੍ਹ ਸਾਹਿਬ, ਜਿੱਥੇ ਈ ਟੀ ਟੀ ਦਾ ਕੋਰਸ ਹੁੰਦਾ ਹੁੰਦਾ ਉਹ ਡਾਈਟ ਹੁੰਦੀ ਹੈਗੀ, ਉੱਥੇ ਤੁਸੀਂ ਕਰਵਾ ਸਕਦੇ ਹੋ। ਇਹਦੇ ਸਾਹਮਣੇ ਆ ਜਿਹੜਾ ਆਪੋਜੀਟ ਆ ਗੌਵਟ ਹਸਪਤਾਲ ਫਤਿਹਗੜ੍ਹ ਦਾ ਜਿਹੜਾ ਹੈਗਾ ਇੱਥੇ। ਅੱਗੇ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਤੁਸੀਂ ਸਕੂਲ ਆਫ ਐਮੀਨੈਂਸ ਫਾਜ਼ਿਲਕਾ ਦੇ ਵਿੱਚ ਕਰਵਾ ਸਕਦੇ ਹੋ ਅਤੇ ਬਕਾਇਦਾ ਤੌਰ 'ਤੇ ਜਿਹੜੇ ਨੰਬਰ ਵੀ ਦਿੱਤੇ ਗਏ, ਜੇਕਰ ਤੁਹਾਨੂੰ ਸਮੱਸਿਆ ਦੇ ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਜਿਹੜੇ ਸਾਰੇ ਸਕਰੀਨ ਦੇ ਉੱਪਰ ਨੰਬਰ ਹੈਗੇ ਨੇਗੇ ਵੱਖ-ਵੱਖ ਅਧਿਕਾਰੀਆਂ ਦੇ। ਅੱਗੇ ਗੁਰਦਾਸਪੁਰ ਹੈਗਾ, ਫਿਰੋਜ਼ਪੁਰ ਹੈਗਾ, ਮਾਫ ਕਰਨਾ, ਇੱਕ ਵਾਰ ਦੁਹਰਾ ਲੈਂਦੇ ਆਪਾਂ। ਫਾਜ਼ਿਲਕਾ ਦੇ ਵਿੱਚ ਸਕੂਲ ਆਫ ਐਮੀਨੈਂਸ ਫਾਜ਼ਿਲਕਾ ਦੇ ਵਿੱਚ ਉੱਥੇ ਹੋਏਗਾ ਜੀ। ਫਾਜ਼ਿਲਕਾ ਵਾਲੇ ਬੱਚਿਆਂ ਦੀ ਕਿਤੇ ਦੂਰ ਨੇੜੇ ਜਾਣ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਨੇੜੇ ਪੈਂਦਾ ਜਿਹੜਾ ਸਟੇਸ਼ਨ ਉੱਥੇ ਕਰਵਾ ਸਕਦੇ ਤੁਸੀਂ। ਫਿਰੋਜ਼ਪੁਰ ਵਾਲੇ ਵਾਲੇ ਬੱਚੇ meritorious ਸਕੂਲ ਫਿਰੋਜ਼ਪੁਰ ਹੈਗੀ ਹੈਗਾ ਜਿਹੜਾ meritorious ਸਕੂਲ ਫਿਰੋਜ਼ਪੁਰ, ਸਾਰਾਗੜ੍ਹੀ ਮੈਮੋਰੀਅਲ ਜਿਹੜਾ meritorious ਸਕੂਲ ਹੈਗਾ ਗਾ। ਗੁਰਦਾਸਪੁਰ ਵੀ ਹੈਗਾ meritorious ਸਕੂਲ ਗੁਰਦਾਸਪੁਰ, ਉੱਥੇ ਕਰਵਾ ਸਕਦੇ ਹੋ ਤੁਸੀਂ meritorious ਸਕੂਲ ਗੁਰਦਾਸਪੁਰ, ਗੁਰਦਾਸਪੁਰ ਡਿਸਟ੍ਰਿਕਟ ਵਾਲੇ ਜਿਹਨਾਂ ਨੂੰ ਨੇੜੇ ਪੈਂਦਾ। ਹੁਸ਼ਿਆਰਪੁਰ ਵਾਲੇ ਕਰਵਾ ਸਕਦੇ ਹੋ meritorious ਸਕੂਲ ਤਲਵਾੜੇ ਦੇ ਵਿੱਚ ਕਾਉਂਸਲਿੰਗ ਆਪਣੀ। ਜਲੰਧਰ ਵਾਲੇ ਵਿਦਿਆਰਥੀ meritorious ਸਕੂਲ ਹੈਗਾ ਜੀ ਇੱਥੇ ਵੀ, ਇੱਥੇ ਕਰਵਾ ਸਕਦੇ ਹੋ meritorious ਸਕੂਲ ਜਲੰਧਰ। ਕਪੂਰਥਲਾ ਵਾਲੇ ਬੱਚੇ ਹਿੰਦੂ ਕੰਨਿਆ ਕਾਲਜ ਸਕੂਲ ਕਪੂਰਥਲਾ, ਇੱਥੇ ਕਰਵਾ ਸਕਦੇ ਹੋ। ਲੁਧਿਆਣਾ ਵਾਲੇ ਬੱਚੇ meritorious ਸਕੂਲ ਲੁਧਿਆਣਾ। ਮਲੇਰਕੋਟਲਾ ਵਾਲੇ ਬੱਚੇ ਅਲਫਲੈਲਾ ਸੀਨੀਅਰ ਸੈਕੰਡਰੀ ਪਬਲਿਕ ਸਕੂਲ, ਠੰਡੀ ਸੜਕ, ਮਰੇਲਕੋਟਲਾ, ਇਹ ਕਰਵਾ ਸਕਦੇ ਹੋ ਜੀ ਮਰੇਲਕੋਟਲਾ ਇੱਥੇ ਤੁਸੀਂ। ਮਾਨਸਾ ਵਾਲੇ ਜਿਹੜੇ ਵਿਦਿਆਰਥੀ ਸਕੂਲ ਆਫ ਐਮੀਨੈਂਸ ਮਾਨਸਾ ਕਰਵਾ ਸਕਦੇ ਹੋ, Government Senior Secondary School Boys School Mansa, ਜਿਹਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ। ਮੋਗਾ ਵਾਲੇ ਸੈਕਰਡ ਹਾਰਟ ਸਕੂਲ, ਦੁਸਾਂਝ ਰੋਡ, ਮੋਗਾ, ਇੱਥੇ ਕਰਵਾ ਸਕਦੇ ਹੋ ਤੁਸੀਂ। ਪਠਾਨਕੋਟ ਵਾਲੇ ਜੀ G S S Government Senior Secondary School Girls Pathankot, ਇੱਥੇ ਕਰਵਾ ਸਕਦੇ ਹੋ। ਪਟਿਆਲਾ ਮੈਰੀਟੋਰੀਅਸ ਸਕੂਲ ਪਟਿਆਲਾ ਹੈਗੀ ਹੈਗਾ, ਪੰਜਾਬੀ ਯੂਨੀਵਰਸਿਟੀ ਦੇ ਨਾਲ ਬਿਲਕੁਲ। ਰੂਪਨਗਰ ਵਾਲੇ Government Senior Secondary School Girls Rupnagar, ਉੱਥੇ ਕਰਵਾ ਸਕਦੇ ਹੋ। ਸ਼ਹੀਦ ਸਾਹਿਬਜ਼ਾਦਾ, ਉੱਨੀ ਨੰਬਰ ਤੇ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲੇ ਮੈਰੀਟੋਰੀਅਸ ਸਕੂਲ ਮੋਹਾਲੀ ਹੈਗਾ, ਇੱਥੇ ਕਰਵਾ ਸਕਦੇ ਹੋ ਤੁਸੀਂ। ਸੰਗਰੂਰ ਵਾਲੇ ਮੈਰੀਟੋਰੀਅਸ ਸਕੂਲ ਸੰਗਰੂਰ ਹੈ ਜਿਹੜਾ ਬਿਲਕੁਲ ਰੋਡ ਤੇ ਘਾਬ ਦਾ, ਇੱਥੇ ਕਰਵਾ ਸਕਦੇ ਹੋ ਤੁਸੀਂ ਸੰਗਰੂਰ ਡਿਸਟ੍ਰਿਕਟ ਵਾਲੇ। ਅੱਗੇ ਹੈਗਾ ਸ਼ਹੀਦ ਭਗਤ ਸਿੰਘ ਨਗਰ, ਪੀਐਮ ਸ਼੍ਰੀ ਜਿਹੜਾ ਸਕੂਲ ਦਿੱਤਾ ਹੋਇਆ ਹੈਗਾ, ਇੱਥੇ ਤੁਸੀਂ ਕਰਵਾ ਸਕਦੇ ਹੋ ਲੜਕੀਆਂ ਵਾਲਾ। ਅੱਗੇ ਸ਼੍ਰੀ ਮੁਕਤਸਰ ਸਾਹਿਬ ਵਾਲੇ B R C hall, District Education Office Shri Muktsar Sahib, ਇੱਥੇ ਕਰਵਾ ਸਕਦੇ ਹੋ। ਤੇ ਤਰਨ ਤਾਰਨ ਵਾਲੇ Government Senior Secondary School Anandpur, ਇੱਥੇ ਤੁਸੀਂ ਜਿਹੜਾ ਕਰਵਾ ਸਕਦੇ ਹੋਗੇ। ਬਕਾਇਦਾ ਤੌਰ ਤੇ ਜਿਹੜੇ ਨੰਬਰ ਵੀ ਦਿੱਤੇ ਹੋਏ ਨੇ, ਜੇਕਰ ਤੁਹਾਨੂੰ ਵੈਸੇ ਤੇ ਨੰਬਰਾਂ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਪਹਿਲਾਂ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਜੀ ਕੀ ਕੀ ਡਾਕੂਮੈਂਟ ਦੀ ਜ਼ਰੂਰਤ ਆ, ਤੁਸੀਂ ਸੁਣ ਲਿਓ, ਉੱਥੇ ਪਿਆ। ਕਾਉਂਸਲਿੰਗ ਸਮੇਂ ਤੁਸੀਂ ਕੀ ਕੀ ਨਾਲ ਲੈ ਕੇ ਆਉਣਾਗਾ, ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਮੁਸ਼ਕਲ ਔਰ ਮੁਸ਼ੱਕਤ ਨਾ ਰਹੇ। ਇੱਕ ਇਹ ਦੱਸ ਦੇਵਾਂ, ਕਈ ਬੱਚਿਆਂ ਨੂੰ ਇਹ ਹੁੰਦਾ ਵੀ ਮੈਰੀਟੋਰੀਅਸ ਸਕੂਲ ਦੇ ਵਿੱਚ ਜਾਣ ਨਾਲ ਹੀ ਮੇਰਾ ਦਾਖਲਾ ਉੱਥੇ ਹੀ ਹੋਊਗਾ। ਸਾਰੇ ਪੰਜਾਬ 'ਚ ਦਸ ਆ, ਇਹ ਸਿਰਫ ਮੈਰਿਟ ਆਧਾਰਿਤ ਹੋਣਾ ਦਾਖਲਾ। ਜਿਹੜਾ ਸੈਂਟਰ ਤੁਹਾਨੂੰ ਨੇੜੇ ਪੈਂਦਾ ਕਾਉਂਸਲਿੰਗ, ਉੱਥੇ ਜਾ ਕੇ ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਆਸ ਆ ਕਿ ਗੱਲ ਸਮਝ ਲੱਗੀ ਹੋਊਗੀ। ਅੱਗੇ ਵੀ ਵੀਡੀਓ ਤੁਹਾਡੇ ਲਈ ਬਣਾਉਣੇ ਆ ਸਾਰੀਆਂ, ਡਬਲਯੂ ਐਚ ਐਚ ਲਈ ਕੀ ਆ, ਵੱਖੋ ਵੱਖਰੀਆਂ ਸਾਰੀਆਂ ਉਹ ਚੈਨਲ ਤੇ ਹੈਗੀਆਂ ਨੇ ਜਾਂ ਬਣਾ ਦਿਆਂਗੇ, ਤੁਸੀਂ ਉੱਥੇ ਜਾ ਕੇ ਜਿਹੜੀਆਂ ਸੁਣ ਲੈਣੀਆਂ ਨੇ। ਪ੍ਰਾਈਵੇਟ ਲਈ ਕੀ ਹੈਗਾ, ਕੀ ਕੀ ਡਾਕੂਮੈਂਟ ਲੈ ਕੇ ਆਉਣੇ ਆ। ਤੇ ਅੱਗੇ ਜਦੋਂ ਤੁਹਾਡਾ ਦਾਖਲਾ ਹੁੰਦਾ ਫਿਰ ਬਣਾਵਾਂਗੇ ਆਪਾਂ, meritorious ਸਕੂਲ ਵਿੱਚ ਤੁਹਾਨੂੰ ਸੀਟ ਮਿਲ ਗਈ ਦਾਖਲੇ, ਤੁਸੀਂ ਐਡਮਿਸ਼ਨ ਫਾਰਮ ਭਰਨਾ, ਕਿਹੜੇ ਕਿਹੜੇ ਡਾਕੂਮੈਂਟ ਨਾਲ ਲੈ ਕੇ ਆਉਣੇ ਹੈਗੇ, ਜਾਂ ਫਿਰ ਹੋਸਟਲ ਫਾਰਮ ਕਿਵੇਂ ਭਰਨਾ, ਐਡਮਿਸ਼ਨ ਫਾਰਮ ਕਿਵੇਂ ਭਰਨਾ, ਕਾਫੀ ਜਿਹੜੀਆਂ ਚੀਜ਼ਾਂ ਤੁਹਾਨੂੰ ਪਰਤ ਦਰ ਪਰਤ, ਹੋਸਟਲ ਵਿੱਚ ਕੀ ਸਮਾਨ ਲੈ ਕੇ ਆਉਣਾ, ਸਾਰੀਆਂ ਦੀ ਜਾਣਕਾਰੀ ਦੇਵਾਂਗੇ। ਵੱਧ ਤੋਂ ਵੱਧ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਇਹ ਸਿਰਫ ਤੇ ਸਿਰਫ ਤੁਹਾਡੀ ਸੇਵਾ ਲਈ ਕੰਮ ਕੀਤਾ ਜਾ ਰਿਹਾ ਹੈਗਾ। ਆਸ ਆ ਕਿ ਵਿਦਿਆਰਥੀਆਂ ਨੂੰ ਇਹਦੇ ਨਾਲ ਬਹੁਤ ਸਹਾਇਤਾ ਮਿਲੂਗੀ। ਬਹੁਤ ਬਹੁਤ ਧੰਨਵਾਦ।